D D Punjabi ਦੇ ਪ੍ਰੋਗਰਾਮ ਮੇਰੀ ਕਲਾ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਮੈਂ ਹਾਂ ਰੀਮਾ। ਨਾਮ ਤੋਂ ਹੀ ਜ਼ਾਹਰ ਹੈ, ਆਪਣੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਵੱਖ-ਵੱਖ ਕਲਾਕਾਰਾਂ ਦੇ ਨਾਲ ਮਿਲਵਾਉਂਦੇ ਹਾਂ, ਉਹਨਾਂ ਦੀ ਕਲਾ ਦੇ ਨਾਲ ਜਾਣੂ ਕਰਵਾਉਂਦੇ ਹਾਂ। ਸਾਡੇ ਇਸ ਪ੍ਰੋਗਰਾਮ ਦਾ ਇਹੀ ਮਕਸਦ ਹੈ ਕਿ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਿੱਥੇ ਕਿਤੇ ਵੀ ਕੋਈ ਕਲਾਕਾਰ ਲੁਕਿਆ ਹੋਇਆ, ਉਸ ਦੀ ਕੋਈ ਵਿਲੱਖਣ ਕਲਾ ਹੈ, ਉਹ ਤੁਹਾਡੇ ਤੱਕ ਪਹੁੰਚਾਈ ਜਾਵੇ। ਅੱਜ ਜਿਸ ਜਗ੍ਹਾ ਤੇ ਅਸੀਂ ਤੁਹਾਨੂੰ ਲੈ ਕੇ ਆਏ ਹਾਂ, ਜਿਸ ਕਲਾਕਾਰ ਦੇ ਨਾਲ ਤੁਹਾਨੂੰ ਮਿਲਵਾਵਾਂਗੇ ਅਸੀਂ, ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਆਪਣਾ ਨਾਮ ਨਾ ਖੱਟਿਆ, ਪਰ ਜਿਸ ਜ਼ਰੀਏ, ਜਿਸ ਕਲਾ ਦੇ ਕਾਰਨ ਉਹਨਾਂ ਨੂੰ ਇਹ ਨਾਮ ਮਿਲਿਆ, ਉਹ ਗੁਰਾਂ ਦੀ ਬਖਸ਼ਿਸ਼ ਹੈ। ਦਸਤਾਰ ਕਹਿੰਦੇ ਹਾਂ ਅਸੀਂ ਉਹਨੂੰ, ਸਾਡੇ ਸਿਰਾਂ ਦੇ ਉੱਪਰ ਸਜਾਈ ਗਈ। ਸਾਡੇ ਗੁਰੂ ਸਾਹਿਬ ਨੇ ਜਦੋਂ ਇਹ ਬਖਸ਼ੀ ਤਾਂ ਇਹ ਸੋਚਿਆ ਸੀ ਕਿ ਮੇਰਾ ਸਿੱਖ ਲੱਖਾਂ ਕਰੋੜਾਂ ਦੀ ਭੀੜ ਦੇ ਵਿੱਚ ਵੀ ਖੜਾ ਹੋਵੇ ਤੇ ਇਕੱਲਾ ਹੀ ਪਛਾਣਿਆ ਜਾਵੇ। ਅੱਜ ਅਸੀਂ ਉਹਨੂੰ ਆਮ ਭਾਸ਼ਾ ਦੇ ਵਿੱਚ ਪੱਗ ਵੀ ਕਹਿੰਦੇ ਹਾਂ, ਪਗੜੀ ਵੀ ਕਹਿੰਦੇ ਹਾਂ, ਕੇਸਕੀ ਵੀ ਕਹਿੰਦੇ ਹਾਂ। ਹਰ ਤਰ੍ਹਾਂ ਦੇ ਨਾਲ ਲੋਕ ਪੱਗ ਸਜਾਉਂਦੇ ਨੇ ਔਰ ਆਪਣੀ ਇੱਕ ਅਲੱਗ ਪਛਾਣ ਬਣਾਉਂਦੇ ਨੇ। ਇਹ ਪੱਗ ਹੌਲੀ-ਹੌਲੀ ਆਪਣਾ ਸਫ਼ਰ ਕਿੱਥੋਂ ਦੀ ਕਿੱਥੇ ਤੱਕ ਲੈ ਗਈ, ਪਰ ਜਦੋਂ ਇਸ ਨੂੰ ਦਸਤਾਰ ਦਾ ਦਰਜਾ ਮਿਲਿਆ, ਉਸ ਵੇਲੇ ਇਹ ਅੱਠ ਮੀਟਰ ਦਾ ਕੱਪੜਾ ਨਹੀਂ ਰਹਿ ਗਈ। ਉਸ ਵੇਲੇ ਇਹ ਸਾਡਾ ਸਵੈਮਾਨ, ਸਾਡੀ ਇੱਜ਼ਤ ਬਣ ਗਈ। ਅੱਜ ਵੀ ਬਹੁਤ ਸਾਰੀਆਂ ਲੜਾਈਆਂ ਇਸ ਕਰਕੇ ਵੀ ਹੋ ਜਾਂਦੀਆਂ ਨੇ ਕਿ ਪੱਗ ਦਾ ਸਵਾਲ ਹੈ, ਸਾਡੀ ਪੱਗ ਨੀਵੀਂ ਨਹੀਂ ਹੋਣੀ ਚਾਹੀਦੀ। ਅੱਜ ਉਸ ਪੱਗ ਨੂੰ ਬਹੁਤ ਸਾਰੇ ਲੋਕ ਸਜਾਉਣਾ ਵੀ ਭੁੱਲ ਗਏ ਨੇ, ਅਫਸੋਸ ਦੀ ਗੱਲ ਹੈ। ਪਰ ਇੱਥੇ ਜਿਸ ਸ਼ਖਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੀ ਹਾਂ, ਉਸਨੇ ਪੱਗ ਨੂੰ ਅੰਤਰਰਾਸ਼ਟਰੀ ਪੱਧਰ ਤੇ ਪਹੁੰਚਾਇਆ। ਅਲੱਗ-ਅਲੱਗ ਤਰ੍ਹਾਂ ਦੀਆਂ ਪੱਗਾਂ ਬੰਨ੍ਹਣ ਦਾ ਉਹ ਹੁਨਰ ਰੱਖਦੇ ਨੇ, ਇਹੀ ਉਹਨਾਂ ਦੀ ਕਲਾ ਹੈ। ਮੇਰੀ ਮੁਰਾਦ ਕਰਨੈਲ ਸਿੰਘ ਨਾਗਪਾਲ ਹੋਰੀ ਜੀ। ਸਤਿ ਸ਼੍ਰੀ ਅਕਾਲ ਜੀ, ਨਿੱਘਾ ਸਵਾਗਤ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜਲੰਧਰ Doordarshan ਡੀਡੀ ਪੰਜਾਬੀ ਦੀ ਪੂਰੀ ਟੀਮ ਦਾ ਧੰਨਵਾਦ ਜੀ, ਨਿਮਾਣੇ ਨੂੰ ਮਾਣ ਬਖਸ਼ਿਆ ਜੋ, ਸੋ ਜੀ ਆਇਆਂ ਨੂੰ ਜੀ।
ਜੀ, ਇਸ ਪੱਗ ਨੇ ਤੁਹਾਨੂੰ ਵੀ ਮਾਣ ਬਖਸ਼ਿਆ, ਤੁਸੀਂ ਵੀ ਬੜੀ ਸੋਹਣੀ ਪੱਗ ਬੰਨੀ ਹੋਈ ਹੈ ਇਸ ਵੇਲੇ, ਔਰ ਬਹੁਤ ਸਾਰੇ ਮੁੰਡੇ ਆਉਂਦੇ ਨੇ ਤੁਹਾਡੇ ਕੋਲ, ਨੌਜਵਾਨ ਆਉਂਦੇ ਨੇ, ਹੈ ਨਾ, ਸੈਲੀਬ੍ਰਿਟੀ ਵੀ ਆਉਂਦੇ ਨੇ ਤੁਹਾਡੇ ਕੋਲ।
ਜੀ।
ਪਰ ਪਹਿਲੀ ਵਾਰੀ ਜਦੋਂ ਤੁਸੀਂ ਇਹ ਤੁਹਾਨੂੰ ਆਇਆ ਦਿਲ ਦੇ ਵਿੱਚ ਖਿਆਲ ਵੀ ਮੈਂ ਕਿਉਂ ਨਾ ਪੱਗ ਬੰਨਾਂ ਤੇ ਲੋਕਾਂ ਦੇ ਵੀ ਬੰਨਾਂ, ਉਹ ਕਿਹੜਾ ਵੇਲਾ ਸੀ ਔਰ ਕੀ ਸੋਚ ਕੇ ਤੁਸੀਂ ਸ਼ੁਰੂ ਕੀਤਾ?
ਦੇਖੋ ਜੀ, ਪਹਿਲੀ ਗੱਲ ਕੋਈ ਵੀ ਬੰਦਾ ਕਿਸੇ ਕਿੱਤੇ 'ਚ ਹੁਨਰ ਮੋਹ ਮਤਲਬ ਉਹਦੀ ਮੁਹਰਤ ਹਾਸਲ ਕਰਦਾ, ਉਹ ਸ਼ੌਂਕ 'ਚ ਹੁੰਦਾ।
ਜੀ ਜੀ ਹੂੰ
ਮੈਨੂੰ ਵੀ ਸ਼ੌਂਕ ਸੀਗਾ ਜਦੋਂ ਸ਼ੌਂਕ ਖੈਰ ਜਦੋਂ ਅਸੀਂ ਦਸਵੀਂ ਕਰਦੇ, ਪਹਿਲੀ ਗੱਲ ਹੈ ਵੀ ਉੱਥੇ ਪੱਗ ਸਾਨੂੰ ਕੰਪਲਸਰੀ ਕੀਤੀ ਗਈ।
ਜੀ।
ਉਹ ਇੱਕ ਦੋ ਵਾਰੀ ਬੰਨ੍ਹੀ, ਬਹੁਤ ਅੱਛਾ ਲੱਗਿਆ। ਫਿਰ ਸ਼ੌਂਕ ਸ਼ੌਂਕ ਦੇ ਵਿੱਚ ਅਸੀਂ ਮਤਲਬ ਮੈਂ ਪ੍ਰੋਫੈਸ਼ਨਲੀ ਤੌਰ 'ਤੇ ਇਸ ਨੂੰ ਅਪਣਾ ਲਿਆ, ਕਿਉਂਕਿ ਪਿੰਡ ਵਿੱਚ ਲੋਕ ਮੈਨੂੰ ਜਿਹੜੇ ਮੇਰੇ ਫਰੈਂਡ ਸੀਗੇ, ਹਾਣੀ ਸੀਗੇ ਹਾਣ ਦੇ, ਉਹ ਕਹਿੰਦੇ ਤੂੰ ਯਾਰ ਪੱਗ ਬਹੁਤ ਸੋਹਣੀ ਬੰਨ੍ਹਦਾ, ਸਾਨੂੰ ਵੀ ਸਿਖਾ ਦੇ।
ਹੂੰ ਹੂੰ। ਜੀ। ਹੂੰ ਹੂੰ।
ਸੋ ਫਿਰ ਉਹ ਘਰੇ ਬਣਾਉਣੀ ਸ਼ੁਰੂ ਹੋ ਗਿਆ। ਫਿਰ ਅੱਗੇ ਲੰਬਾ ਸਫ਼ਰ ਚੱਲਦਾ ਗਿਆ। ਫਿਰ ਮੈਂ ਮੈਟ੍ਰਿਕ ਕਰਕੇ I T I ਕੀਤਾ, ਡਿਪਲੋਮਾ ਕੀਤਾ, ਉਸ ਤੋਂ ਬਾਅਦ ਅਪਰੈਂਟਿਸ।
ਜੀ। ਹੂੰ ਹੂੰ।
ਅਤੇ ਉੱਥੇ ਮੈਂ ਆਪਣਾ ਇੱਕ ਨਾ ਫਿਰੋਜ਼ਪੁਰ ਮਖੂ ਗੇਟ ਨਾ ਇੱਕ ਚੁਬਾਰਾ ਲੈ ਕੇ ਕੰਮ ਖੋਲ੍ਹਿਆ।
ਜੀ।
ਉੱਥੇ ਮੈਂ ਪਹਿਲਾਂ ਫਰੀ ਸੇਵਾ ਕਰਦਾ ਸੀਗਾ।
ਹੂੰ।
ਫਿਰ ਉਹ ਮੈਨੂੰ ਪਤਾ ਲੱਗਿਆ ਵੀ ਇੱਕ ਲੁਧਿਆਣੇ ਲੜਕਾ ਵੀ ਉਹ ਇਸ ਨੂੰ ਇੱਦਾਂ ਵੀਹ ਰੁਪਏ ਲੈ ਕੇ ਪੱਗ ਬੰਨ੍ਹਦਾ ਕੁਛ ਹੈ ਨਾ, ਜੋ ਵੀ ਉਸ ਟਾਈਮ ਦੀ।
ਅੱਛਾ। ਹੂੰ ਹੂੰ।
ਸੋ ਮੈਂ ਵੀ ਉੱਥੇ ਸ਼ੁਰੂ ਕਰਤਾ।
ਹੂੰ ਹੂੰ।
ਉੱਥੇ ਥੋੜ੍ਹਾ ਸ਼ਹਿਰ ਛੋਟਾ, ਸਰਦਾਰ ਲੋਕ ਜ਼ਿਆਦਾਤਰ ਉੱਥੇ ਪੱਗਾਂ ਆਪ ਹੀ ਬੰਨ੍ਹ ਲੈਂਦੇ ਆ।
ਹੂੰ ਹੂੰ। ਜੀ।
ਫਿਰ ਜਲੰਧਰ ਵਿੱਚ ਕੁਝ ਲੋਕ ਆ ਜਿਹੜੇ ਉਹ ਘੱਟ ਪੱਗਾਂ ਬੰਨ੍ਹਦੇ ਸੀਗੇ, ਅਤੇ ਐਨ ਆਰ I belt ਹੋਣ ਕਰਕੇ ਮੈਨੂੰ ਕਿਸੇ ਨੇ ਸਲਾਹ ਦਿੱਤੀ ਤੁਸੀਂ ਜਲੰਧਰ ਖੋਲ੍ਹੋ।
ਹੂੰ ਹੂੰ। ਹੂੰ।
ਫਿਰ ਮੈਂ ਜਲੰਧਰ ਆ ਗਿਆ।
ਜੀ।
ਜਲੰਧਰ ਫਿਰ ਬਾਬੇ ਦੀ ਕਿਰਪਾ ਨਾਲ ਅੱਜ ਜ਼ਮੀਨ ਤੋਂ ਅਸਮਾਨ, ਮਤਲਬ ਬਹੁਤ ਵਾਹਿਗੁਰੂ ਦੀ ਕਿਰਪਾ, ਜਲੰਧਰ ਵਾਸੀਆਂ ਦਾ ਬਹੁਤ ਸਹਿਯੋਗ ਹੈ, ਜਿਨ੍ਹਾਂ ਨੇ ਮਾਣ ਸਤਿਕਾਰ ਬਖਸ਼ਿਆ।
ਜੀ। ਹੂੰ।
ਬਾਬਾ ਜੀ ਨੇ ਸਿਰ 'ਤੇ ਮੇਰੇ ਪਰ ਹੱਥ ਰੱਖਿਆ ਅਤੇ ਅੱਜ ਇੱਥੇ ਪਹੁੰਚ ਗਿਆ।
ਜੀ। ਪੱਗ ਦੀ ਗੱਲ ਕਰੀਏ ਨਾ ਤੇ ਬਹੁਤ ਸਾਰੀਆਂ ਕਿਸਮਾਂ ਨੇ। ਪਹਿਲਾਂ ਤਾਂ ਮੈਨੂੰ ਉਹਨਾਂ ਕਿਸਮਾਂ ਬਾਰੇ ਦੱਸੋ, ਕਿਉਂਕਿ ਸਾਡੇ ਦਰਸ਼ਕ ਵੀ ਇਹ ਜਾਣਨਾ ਚਾਹੁੰਦੇ ਨੇ।
ਜੀ, ਪੱਗ ਦੇ ਜੀ ਮੂਲ ਤਿੰਨ ਰੂਪ ਹੈ ਜੀ।
ਹੂੰ ਹੂੰ।
ਇੱਕ ਭੰਗੜੇ ਵਾਲੀ ਪੱਗ, ਇੱਕ ਧਾਰਮਿਕ ਪੱਗ ਜਾਣੀ ਹੁੰਦੀ ਆ, ਉਹਦੇ ਵਿੱਚ ਵੀ ਅਲੱਗ-ਅਲੱਗ ਕੈਟਾਗਰੀ, ਜਿੱਦਾਂ ਤੀਸਰੀ ਆ ਜਿਹੜੀ ਆ ਅੱਜ ਕੱਲ੍ਹ ਜਿਹੜੀ ਆ ਮਾਡਰਨ ਪੱਗ ਆ।
ਹੂੰ ਹੂੰ।
ਧਾਰਮਿਕ ਪੱਗਾਂ ਦੇ ਵਿੱਚ ਦਮਾਲੇ, ਟਕਸਾਲੀ ਦਮਾਲੇ, ਗੋਲ ਪਰਨਾ, ਅਲੱਗ-ਅਲੱਗ ਸ਼ੇਪ, ਜੋ ਜੋ ਨਾਂ ਰੱਖਣਾ, ਕੋਈ ਮਿਸ਼ਰਣੀ ਪਰਨਾ, ਜਿੱਦਾਂ ਜਿੱਦਾਂ ਸੰਪਰਦਾਇ ਉੱਦਾਂ ਉੱਦਾਂ ਸਟਾਈਲਾਂ ਦੇ ਨਾਂ ਹੈ, ਠੀਕ ਹੈ ਜੀ, ਉੱਦਾਂ ਉੱਦਾਂ ਸ਼ੇਪ ਹੈ ਅਤੇ ਕੱਪੜੇ ਦਾ ਸਾਈਜ਼ ਹੈ।
ਜੀ। ਹੂੰ ਹੂੰ। ਜੀ।
ਭੰਗੜੇ ਵਾਲੀ ਪੱਗ ਵਿੱਚ ਆਪਣੇ ਕੋਲ ਮਲਵਈ ਪੱਗ ਹੋ ਗਈ, ਡਬਲ ਤੁਰਲਾ ਤੁਰਲੇ ਵਾਲੀ ਪੱਗ ਹੋ ਗਈ, ਮੂਹਰੇ ਫਰਲੇ ਵਾਲੀ ਪੱਗ ਹੋ ਗਈ, ਕਈ ਰੂਪ ਨੇ।
ਜੀ।
ਅਤੇ ਜਿਹੜੀ ਆਹ ਪੱਗ ਹੈ, ਮਾਡਰਨ ਪੱਗ ਹੈ, ਇਹਦੇ ਵਿੱਚ ਆਪਾਂ ਨੂੰ ਪਟਿਆਲਾ ਸ਼ਾਹੀ, ਠੀਕ ਹੈ ਜੀ, ਪੋਚਵੀਂ ਪੱਗ, ਜ਼ਿਆਦਾ ਲੜਾਂ ਵਾਲੀ ਪੱਗ, ਕਈ ਰੂਪ, ਹੁਣ ਤਾਂ ਕਈ ਸਟਾਈਲ ਆ ਗਿਆ ਜੀ।
ਹੂੰ। ਹੂੰ। ਜੀ। ਜੀ। ਪੱਗ ਦੇ ਇਤਿਹਾਸ ਦੀ ਗੱਲ ਕਰੀਏ ਅਸੀਂ, ਹੈ ਨਾ, ਤੇ ਇਹ ਤੁਸੀਂ ਇਤਿਹਾਸ ਬਾਰੇ ਵੀ, ਕਿਉਂਕਿ ਜਦੋਂ ਕਿਸੇ ਕੰਮ 'ਚ ਪੈ ਜਾਂਦੇ ਆ ਨਾ, ਉਸ ਕੰਮ ਦੇ ਬਾਰੇ ਪੂਰੀ ਨੌਲੇਜ ਹੋਣੀ ਚਾਹੀਦੀ ਹੈ, ਸੋ ਉਹਦੇ ਬਾਰੇ ਵੀ ਦੱਸੋ।
ਜੀ ਹਾਂਜੀ ਹਾਂਜੀ। ਪੱਗ ਦੀ ਇਤਿਹਾਸ ਦੀ ਗੱਲ ਤਾਂ ਕੋਈ ਮਤਲਬ ਮਿਥਾਸ ਜਾਂ ਪੱਕੇ ਤੌਰ 'ਤੇ ਕੋਈ ਨਹੀਂ ਇਤਿਹਾਸ ਮਿਲਦਾ।
ਹੂੰ ਹੂੰ ਹੂੰ।
ਜਿੱਥੋਂ ਤੱਕ ਮੈਂ ਇਹਨੂੰ ਵਾਚਿਆ ਜਾਂ ਸਟੱਡੀ ਕੀਤਾ ਜਾਂ ਦੇਖਿਆ ਜਾਂ ਪੜ੍ਹਿਆ ਜਾਂ ਸੁਣਿਆ, ਉਹ ਇਸ ਤਰ੍ਹਾਂ ਜੀ ਪੱਗ ਜਿਹੜੀ ਆਪਣਾ ਈਸਾ ਮਸੀਹ ਜੀ ਤੋਂ ਚਾਰ ਸੌ ਵਰ੍ਹੇ ਪਹਿਲਾਂ ਲੋਕ ਨਾ ਸਿਰ ਨੂੰ ਇੱਕ ਕੱਪੜੇ ਦੇ ਰੂਪ ਵਿੱਚ ਲੈ ਕੇ ਟੋਟਾ ਢੱਕਦੇ ਸੀਗੇ, ਕੱਪੜੇ ਦੇ ਰੂਪ 'ਚ, ਹਾਂ, ਗਰਮੀ ਤੋਂ ਬਚਣ ਲਈ, ਠੰਡ ਤੋਂ ਬਚਣ ਲਈ।
ਜੀ। ਹੂੰ ਹੂੰ ਹੂੰ। ਸਿਰ ਗਰਮੀ ਸਰਦੀ ਤੋਂ ਬਚਣ ਲਈ। ਜੀ। ਹੂੰ ਹੂੰ ਹੂੰ।
ਆਪਾਂ ਈਸਾ ਮਸੀਹ ਜੀ ਦੀ ਕਈ ਪੁਰਾਣੀਆਂ ਤਸਵੀਰਾਂ ਦੇਖੀਆਂ, ਉਹ ਕੱਪੜਾ ਐਂ ਕਰਕੇ ਨਾ ਲੇਡੀਜ਼ ਟਾਈਪ 'ਚ ਉਹਨਾਂ ਫੋਟੋ ਵੀ ਬਣੀਆਂ ਹੋਈਆਂ।
ਜੀ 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 ਜੀ। ਹੂੰ ਹੂੰ ਹੂੰ।
ਉਸ ਤੋਂ ਅਗਾਂਹ ਥੋੜ੍ਹਾ ਕੱਪੜੇ ਦਾ ਵੱਡਾ ਆਕਾਰ ਹੁੰਦਾ ਗਿਆ ਸਿਰ ਨੂੰ ਢੱਕਣ ਵਾਸਤੇ।
ਹੂੰ ਹੂੰ।
ਹਿੰਦੂ ਸਮਾਜ ਵਿੱਚ ਪੀਰ ਪੈਗੰਬਰਾਂ ਪੈਗੰਬਰਾਂ ਨੇ ਆਪਣੇ ਕੇਸਾਂ ਦਾ ਸਤਿਕਾਰ ਲਈ ਕੱਪੜਾ ਬੰਨ੍ਹਦੇ ਸੀਗੇ, ਕਿਉਂਕਿ ਹਿੰਦੂ ਮਹਾਰਾਜ ਵੀ ਦਸਤਾਰਾਂ ਸਜਾਉਂਦੇ ਸੀ, ਕਿਉਂਕਿ ਦਸਤਾਰ ਹੀ ਬਾਦਸ਼ਾਹੀ ਦੀ ਇੱਕ ਪ੍ਰਤੀਕ ਸੀਗਾ, ਨਿਸ਼ਾਨੀ ਸੀਗੀ।
ਹੂੰ ਹੂੰ ਹੂੰ। ਨਿਸ਼ਾਨੀ ਸੀ। ਹੂੰ ਹੂੰ ਹੂੰ।
ਸੋ ਉਹਨਾਂ ਦੇ ਵੀ ਅਲੱਗ-ਅਲੱਗ ਸਟਾਈਲ ਸੀ। ਸਾਡੇ ਗੁਰੂ ਸਾਹਿਬਾਨਾਂ ਦੇ ਵੀ ਪੱਗਾਂ ਦੇ ਅਲੱਗ-ਅਲੱਗ ਸਟਾਈਲ ਦਿਖਾਏ ਗਏ ਆ ਤਸਵੀਰਾਂ ਦੇ ਵਿੱਚ।
ਹੂੰ।
ਸੋ ਪੱਗ ਦਾ ਜਿਹੜਾ ਰੁਤਬਾ ਹੈ ਨਾ, ਬਹੁਤ ਉੱਚਾ ਹੈ, ਕਿਉਂਕਿ ਪੱਗ ਨਾਲ ਹੀ ਸਰਦਾਰੀ ਹੈ ਅਤੇ ਪੱਗ ਨਾਲ ਇੱਕ ਬਾਦਸ਼ਾਹੀ ਮਿਲਦੀ ਅਤੇ ਇੱਕ ਅਲੱਗ ਪਛਾਣ ਹੁੰਦੀ ਹੈ ਅਤੇ ਇਸ ਦਾ ਰੁਤਬਾ ਬਹੁਤ ਉੱਚਾ।
ਜੀ। ਹੂੰ
ਹਿੰਦੂ ਸਮਾਜ ਵਿੱਚ ਕੋਈ ਕਿਸੇ ਦੇ ਘਰ ਵਿੱਚ ਆਪਾਂ ਜਾਂਦੇ ਸੀ ਅਤੇ ਘਰ ਦਾ ਜਿਹੜਾ ਮੁਖੀਆ ਮੋਹਰੀ ਹੈ, ਉਹ ਪੱਗ ਬੰਨ੍ਹ ਕੇ ਬੈਠਾ ਹੁੰਦਾ। ਇੱਥੋਂ ਪਤਾ ਲੱਗਦਾ ਵੀ ਇਹ ਘਰ ਦਾ ਜਿਹੜਾ ਮੁਖੀ ਹੈ, ਵੀ ਇੰਨਾ ਇਹਦਾ ਆਪਣਾ ਦੀ ਭੂਮਿਕਾ, ਰੁਤਬਾ ਹੈ।
ਹੂੰ ਮੁਖੀ ਹੈ ਜੀ। ਹੂੰ ਹੂੰ ਰੁਤਬਾ ਹੈ। ਹੂੰ ਹੂੰ ਜੇ ਅਸੀਂ ਗੱਲ ਕਰੀਏ ਤਾਂ ਕਿਸਮਾਂ ਜਿਹੜੀਆਂ ਨੇ, ਬਹੁਤ ਸਾਰੇ ਲੋਕ ਤੁਹਾਡੇ ਕੋਲ ਆਉਂਦੇ ਨੇ, ਜ਼ਿਆਦਾ ਡਿਮਾਂਡ ਕਿਹਦੀ ਹੁੰਦੀ ਹੈ ਵੀ ਸਾਨੂੰ ਆਹ ਵਾਲੀ ਪੱਗ ਚਾਹੀਦੀ ਹੈ?
ਦੇਖੋ ਜੀ, ਪਿਛਲੇ ਆ ਸੱਤ ਅੱਠ ਸਾਲਾਂ ਤੋਂ ਜਿੱਦਾਂ ਪੰਜਾਬੀ ਇੰਡਸਟਰੀ ਦੇ ਵਿੱਚ, ਫਿਲਮ ਇੰਡਸਟਰੀ ਦੇ ਵਿੱਚ ਪਰਦੇ 'ਤੇ ਜੋ ਨੌਜਵਾਨ ਦੇਖਦੇ ਆ, ਵੱਟਾਂ ਵਾਲੀ ਪੱਗ ਚੱਲੀ।
ਹੂੰ ਹੂੰ
ਅੱਠ ਨੌ ਸਾਲ ਤੋਂ ਤਾਂ ਇਹੀ ਚੱਲ ਰਿਹਾ ਜੀ, ਵੱਟਾਂ ਵਾਲੀ ਦਾ ਸਟਾਈਲ ਦਾ, ਪੱਗ ਦਾ ਸਟਾਈਲ।
ਹੂੰ
ਉਸ ਤੋਂ ਪਹਿਲਾਂ ਤਾਂ ਇੰਦਰਜੀਤ ਨਿੱਕੂ ਜਿਹੜੇ ਬੜੇ ਸਤਿਕਾਰਯੋਗ, ਹਾਂ, ਬੜੇ ਸਤਿਕਾਰਯੋਗ ਸਿੰਗਰ ਉਹ ਸਾਡੇ, ਉਹਨਾਂ ਦੀ ਪੱਗ ਅੱਜ ਵੀ ਨੰਬਰ ਵਨ ਹੈ, ਪਹਿਲਾਂ ਵੀ ਸੀਗੀ।
ਹਾਂ, ਪੱਗਾਂ ਪੋਚਵੀਆਂ ਵਾਲੇ। ਜੀ। ਹੂੰ ਹੂੰ
ਉਹਨਾਂ ਨੂੰ ਦੇਖ ਕੇ ਮੈਂ ਵੀ ਪ੍ਰਭਾਵਿਤ ਹੋਇਆ। ਸੋ ਅੱਜ ਕੱਲ੍ਹ ਜ਼ਿਆਦਾ ਵੱਟਾਂ ਵਾਲੀ ਦਾ ਟਰੈਂਡ ਹੈ। ਉਹਦੇ ਵਿੱਚ ਵੀ ਦੋ ਰੂਪ ਆ, ਇੱਕ ਵੱਟਾਂ ਵਾਲੀ ਪਟਿਆਲਾ ਸ਼ਾਹੀ, ਇੱਕ ਵੱਟਾਂ ਵਾਲੀ ਪੋਚਵੀਂ।
ਹੂੰ ਜਦੋਂ ਵੀ ਕੋਈ ਆਮ ਇਨਸਾਨ ਕੋਈ ਪੱਗ ਬੰਨ੍ਹਦਾ ਤਾਂ ਉਹ ਇੱਕੋ ਤਰ੍ਹਾਂ ਦੀ ਮੋਸਟਲੀ ਸਟਾਈਲ ਹੁੰਦਾ ਵੀ ਪਤਾ ਲੱਗ ਜਾਂਦਾ ਵੀ ਇਹਨਾਂ ਦੇ ਪੱਗ ਬੰਨ੍ਹਣ ਦਾ, ਜਾਂ ਦਾਰਜੀ ਦੀ ਸਾਡੇ ਪੱਗ, ਉਹਨਾਂ ਦਾ ਸਟਾਈਲ ਹੀ ਵੱਖਰਾ ਹੁੰਦਾ ਸੀਗਾ, ਹੈ ਨਾ?
ਜੀ।
ਸੋ ਇਹ ਅਲੱਗ-ਅਲੱਗ ਸਟਾਈਲ, ਫਿਰ ਉਹਦੇ ਚ ਡਿਫਰੈਂਸ਼ੀਏਟ ਕਰਨਾ ਇਹ ਔਖਾ ਨਹੀਂ ਲੱਗਾ?
ਰੀਮਾ ਮੈਡਮ ਜੀ, ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਪੱਗ ਦਾ ਜਿਹੜਾ ਸਟਾਈਲ ਹੈ ਨਾ, ਜਿੱਦਾਂ ਕਿਸੇ ਦਾ ਕਿਸੇ ਨਾਲ ਫੇਸ ਨਹੀਂ ਰਲਦਾ, ਇੱਦਾਂ ਕਿਸੇ ਦੀ ਪੱਗ ਬੰਨੀ ਹੋਈ ਸੇਮ ਨਹੀਂ ਹੁੰਦੀ, ਥੋੜ੍ਹਾ ਬਹੁਤ ਫਰਕ ਹੁੰਦਾ।
ਹੂੰ ਹੂੰ ਹਾਂਜੀ। ਹੂੰ ਹੂੰ
ਠੀਕ ਹੈ ਜੀ। ਔਰ ਜਿੱਥੋਂ ਤੱਕ ਸਵਾਲ ਹੈ, ਤੁਸੀਂ ਸਵਾਲ ਕੀਤਾ ਵੀ ਮਾਸਟਰੀ ਜਾਂ ਤੁਸੀਂ ਕਿੱਦਾਂ ਅਲੱਗ-ਅਲੱਗ ਪੱਗਾਂ ਬੰਨ੍ਹਦੇ ਹੋ, ਇਹ ਸ਼ੌਂਕ ਸ਼ੌਂਕ ਦੇ ਵਿੱਚ ਜਿੱਦਾਂ ਜਦੋਂ ਅਸੀਂ ਬੰਨ੍ਹਣ ਲੱਗ ਜਾਂਦੇ ਨਾ, ਫਿਰ ਸਾਡੇ ਕੋਲ ਜਿਹੜਾ ਆਉਂਦਾ ਉਹ ਅਲੱਗ-ਅਲੱਗ ਪਿੱਕ ਦਿਖਾਉਂਦਾ ਜੀ, ਮੈਨੂੰ ਆਹ ਸਟਾਈਲ ਚਾਹੀਦਾ, ਮੈਨੂੰ ਆਹ ਚਾਹੀਦਾ।
ਹੂੰ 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 ਹੂੰ
ਫਿਰ ਉਸੇ ਹਿਸਾਬ ਨਾਲ ਪ੍ਰੈਕਟਿਸ ਕਰ ਕਰਕੇ ਕਰ ਕਰਕੇ ਅਸੀਂ ਇਸ ਲੈਵਲ 'ਤੇ ਪਹੁੰਚੇ, ਮਾਸਟਰੀ ਹਾਸਲ ਕੀਤੀ।
ਜੀ। ਸੋ ਹੁਣ ਤੱਕ ਤੁਸੀਂ ਕਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਗਏ ਹੋ, ਹਨਾ? ਕਈ ਸੈਲੀਬ੍ਰਿਟੀ ਜਿਹੜੇ ਨੇ ਉਹ ਵੀ ਤੁਹਾਡੇ ਕੋਲ ਆਏ ਨੇ, ਉਹਦੇ ਬਾਰੇ ਦੱਸੋ।
ਜਿੱਥੋਂ ਤੱਕ ਸੈਲੀਬ੍ਰਿਟੀਆਂ ਦੀ ਗੱਲ ਹੈ ਜੀ, ਮੈਂ ਨਾ ਸਾਡੇ ਆ ਕ੍ਰਿਕਟਰ ਸਰਦਾਰ ਹਰਭਜਨ ਸਿੰਘ ਜੀ, ਉਹ ਮੌਜੂਦਾ ਐਮ ਪੀ ਸਾਹਿਬ ਨੇ, ਇਹਨਾਂ ਦੀ ਮੈਰਿਜ ਸੀਗੀ ਅਤੇ ਇਹਨਾਂ ਦੇ ਨਾ ਮੈਨੂੰ ਮਾਸੀ ਦੇ ਬੇਟੇ ਨੇ ਔਰ ਇਹਨਾਂ ਦੇ ਜਿਹੜੇ ਭਤੀਜੇ ਭਤੀਜੀਆਂ ਜੋ ਵੀ ਹੈ, ਉਹਨਾਂ ਨੇ ਮੈਨੂੰ ਬੁਲਾਇਆ ਜੀ, ਸਾਡੇ ਘਰੇ ਆ ਕੇ ਪੱਗਾਂ ਬੰਨੋ, ਸਾਡੇ ਮਾਮਾ ਜੀ ਦਾ ਵਿਆਹ।
ਹੂੰ ਹੂੰ ਹੂੰ
ਮੈਨੂੰ ਪਤਾ ਨਹੀਂ ਸੀ ਉਹਨਾਂ ਦਾ ਮਾਮਾ ਜੀ ਕੌਣ ਆ। ਮੈਂ ਪਹੁੰਚਿਆ, ਮੈਂ ਪੱਗਾਂ ਬੰਨੀਆਂ ਉਹਨਾਂ ਦੇ, ਉਹਨਾਂ ਸਾਰਿਆਂ ਨੂੰ ਪਸੰਦ ਆ ਗਈਆਂ।
ਅੱਛਾ ਜੀ।
ਕੁਦਰਤੀ ਤੁਸੀਂ ਜਾਣਦੇ ਹੋ, ਵਿਆਹ ਵਾਲੇ ਦਿਨ ਲਾੜੇ ਕੋਲੋਂ ਪੱਗ ਨਹੀਂ ਬੰਨ੍ਹ ਹੁੰਦੀ, ਅਤੇ ਉਹਨਾਂ ਕੋਲ ਆਪਣੀ ਪੱਗ ਨਹੀਂ ਬੰਨੀ।
ਹਾਂ।
ਤਿੰਨ ਚਾਰ ਵਾਰੀ ਟਰਾਈ ਕੀਤਾ, ਉਹਨਾਂ ਨੇ ਕਿਹਾ ਭਾਜੀ ਆਏ ਹੋਏ ਨੇ ਅਤੇ ਤੁਸੀਂ ਆਪਣਾ ਬਣਵਾ ਕੇ ਦੇਖ ਲਓ।
ਹੂੰ
ਫਿਰ ਮੈਂ ਉਹਨਾਂ ਦੀ ਨਾ ਡਰਾਇੰਗ ਰੂਮ 'ਚ ਬੈਠਾ ਸੀਗਾ ਅਤੇ ਉਹ ਆਪਣੀ ਮਦਰ ਨਾਲ ਉਹਨਾਂ ਦੀ ਵੱਡੀ ਪੇਂਟਿੰਗ ਲੱਗੀ ਸੀ, ਫੋਟੋ ਲੱਗੀ ਸੀ ਪੱਗ ਦੀ।
ਹੂੰ
ਮੈਂ ਉੱਥੋਂ ਮਤਲਬ ਦੇਖ ਲਿਆ ਵੀ ਕੀ ਤਰੀਕਾ, ਕਿੱਦਾਂ ਇਹਨਾਂ ਦਾ ਫੋਰਹੈਡ ਹੈ, ਕਿੱਦਾਂ ਆਈਬਰੋ ਹੈ, ਕਿੱਦਾਂ ਸਟਾਈਲ ਹੈ, ਸ਼ੇਪ ਹੈ, ਗੋਲਾਈ, ਉੱਚੀ ਨੀਵੀਂ, ਹੈ ਨਾ, ਅੰਦਾਜ਼ਾ ਲਗਾ ਲਿਆ।
ਹੂੰ ਅੱਛਾ। ਹਾਂ ਹਾਂ।
ਮੈਂ ਉੱਪਰ ਗਿਆ, ਉਹਨੂੰ ਥੋੜ੍ਹਾ ਜਿਹਾ ਸੁਧਾਰ ਕੇ ਬੰਨ੍ਹਤਾ, ਉਹਨਾਂ ਨੂੰ ਬਹੁਤ ਪਸੰਦ ਆਈ।
ਓ
ਉਹ ਕਹਿੰਦੇ ਜੀ ਅੱਜ ਤੋਂ ਬਾਅਦ ਜਿੱਥੇ ਮੈਂ ਜਾਵਾਂਗਾ ਮੈਂ ਟਿਕਟ ਭੇਜ ਦਾਂਗਾ ਅਤੇ ਤੁਸੀਂ ਆ ਜਾਣਾ।
<laughs>
ਤੁਸੀਂ ਯਕੀਨ ਮੰਨਿਓ, ਸੌ ਡੇਢ ਸੌ ਬੋਰਡਿੰਗ ਪਾਸ ਪਿਆ ਹੋਣਾ ਮੇਰੇ ਕਮਰੇ 'ਚੋਂ।
ਓ ਅੱਛਾ। ਸੋ ਐਮਪੀ ਸਾਹਿਬ ਦੇ ਨਾਲ ਨਾਲ ਹੁੰਦੇ ਹੋ ਤੁਸੀਂ।
ਹਾਂ, ਨਾਲ ਨਾਲ ਹੀ, ਨਾਲ ਨਾਲ ਹੀ।
ਸੋ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸੈਲੀਬ੍ਰਿਟੀਜ਼?
ਇਸ ਤੋਂ ਇਲਾਵਾ ਫਿਰ ਉਹਨਾਂ ਨੇ ਜਿਹੜੇ ਆਪਣੇ ਅੰਬਾਨੀ ਜੀ, ਆਕਾਸ਼ ਅੰਬਾਨੀ ਜੀ, ਉਹਨਾਂ ਦੀ ਮੈਰਿਜ ਸਵਿਟਜ਼ਰਲੈਂਡ ਟੂ ਟੂ ਥਾਊਸੈਂਡ ਨਾਈਨਟੀ 'ਚ, ਦੋ ਹਜ਼ਾਰ ਉੱਨੀ 'ਚ, ਅਤੇ ਮੈਨੂੰ ਉੱਥੇ ਨਾਲ ਲੈ ਕੇ ਗਏ।
ਹੂੰ ਹੂੰ ਜੀ। ਓਕੇ। ਅੱਛਾ, ਵੀ ਜਿੱਥੇ ਕਿਤੇ ਵੀ ਹੈ ਵੀ ਪੱਗ ਤੁਸੀਂ ਹੀ ਬੰਨਣੀ ਹੈ, ਹੈ ਨਾ?
ਹਾਂ, ਆਪ ਗਿਆ ਜੀ, ਫੈਮਿਲੀ ਨੂੰ ਲੈ ਕੇ ਨਹੀਂ ਗਏ, ਮੈਨੂੰ ਨਾਲ ਲੈ ਕੇ ਗਿਆ ਵੀ ਤੁਸੀਂ ਨਾਲ ਜਾਣਾ।
ਹੂੰ <laughs>
ਸੋ ਇੱਦਾਂ ਸਫ਼ਰ ਚੱਲਦਾ ਰਿਹਾ। ਫਿਰ ਉਹਨਾਂ ਦੇ ਨਾਲ ਕਾਫੀ ਜਗ੍ਹਾ 'ਤੇ ਜਾਈਦਾ, ਜਿੱਦਾਂ ਕਪਿਲ ਸ਼ਰਮਾ ਜੀ ਦੇ ਸ਼ੋਅ ਦੇ ਵਿੱਚ ਗਿਆ, ਹੁਣ ਲੇਟੈਸਟ ਗਿਆ, ਸਿੱਧੂ ਸਾਹਿਬ ਆਏ ਸੀਗੇ ਉੱਥੇ, ਫਿਰ ਸਿੱਧੂ ਸਾਹਿਬ ਦੀ ਪਗੜੀ ਸੈੱਟ ਕੀਤੀ, ਉਹ ਬੜਾ ਖੁਸ਼ ਹੋਏ।
ਹੂੰ ਹੂੰ। ਜੀ। ਹੂੰ ਹੂੰ। ਹੂੰ
ਜਿਹੜੇ ਕੁੱਕੂ ਸ਼ਾਰਦਾ ਜੀ ਹੋ ਗਿਆ, ਇੱਕ ਆਪਣੇ ਜਿਨ੍ਹਾਂ ਨੂੰ ਗੁੱਥੀ ਕਿਹਾ ਜਾਂਦਾ ਸੁਨੀਲ ਗਰੋਵਰ ਜੀ, ਉਹਨਾਂ ਦੀ ਪੱਗ ਸਾਰਿਆਂ ਨੇ ਸੈੱਟ ਕੀਤੀ।
ਹੂੰ ਹੂੰ
ਖੈਰ ਉਹਨਾਂ ਨੂੰ ਕੋਈ ਮੁੰਡਾ ਬੰਨ੍ਹ ਕੇ ਗਿਆ ਚਲਾ ਸੀਗਾ, ਉਹ ਫਿਰ ਉਹਨਾਂ ਨੂੰ ਪਤਾ ਲੱਗਿਆ ਆਏ ਉਹਨੇ, ਫਿਰ ਉਹਨਾਂ ਦੀਆਂ ਪੱਗਾਂ ਸੈੱਟ ਕੀਤੀਆਂ, ਵਾਰਤਾਲਾਪ ਹੋਇਆ ਜੋ ਵੀ ਹੈ।
ਹੂੰ ਹੂੰ। ਜੀ। ਸੋ ਅੱਜ ਕੱਲ੍ਹ ਦੇ ਜੇ ਨੌਜਵਾਨਾਂ ਦੀ ਗੱਲ ਕਰੀਏ ਤੇ ਕਿਹੋ ਜਿਹਾ ਰੁਝਾਨ ਹੈ?
ਅਤੇ
ਮਤਲਬ ਨੋ ਡਾਊਟ ਕਿ ਪੱਗ ਬੰਨ੍ਹਣਾ ਸ਼ੌਕ ਤੇ ਸਭ ਨੂੰ ਆਉਂਦਾ, ਪਰ ਕਈ ਵਾਰੀ ਹੁੰਦਾ ਵੀ ਇਹ ਸਮਾਂ ਬਹੁਤ ਲੈ ਲੈਂਦੀ ਹੈ। ਤੁਸੀਂ ਸਿਖਲਾਈ ਵੀ ਅ, ਕਰਾਉਂਦੇ ਹੋ ਪੱਗਾਂ ਦੀ?
ਹਾਂਜੀ ਹਾਂਜੀ, ਸਿਖਲਾਈ ਵੀ ਕਰਾਉਂਦੇ, ਬਹੁਤ ਸਾਰੇ ਬੱਚੇ ਸਿੱਖ ਗਏ ਆ। ਜਿੱਥੋਂ ਤੱਕ ਮੇਰਾ ਕਹਿਣਾ ਜੀ, ਅੱਜ ਦੇ ਯੁੱਗ ਵਿੱਚ ਰੁਝਾਨ ਬਹੁਤ ਅੱਛਾ ਹੈ।
ਹੂੰ ਹੂੰ।
ਮੈਂ ਕਹਿੰਦਾ ਜੀ, ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਬੱਚਾ ਮੈਟ੍ਰਿਕ ਕਰਦਾ ਸੀਗਾ, ਦਸਵੀਂ ਕਰਨ ਤੋਂ ਬਾਅਦ, ਗੱਲ ਕਰ ਰਿਹਾ ਮੈਂ ਨਾਈਨਟੀ ਵਨ ਤੋਂ ਲੈ ਕੇ ਦੋ ਹਜ਼ਾਰ ਤੱਕ ਜਾਂ ਨਾਈਨਟੀ ਸਿਕਸ ਤੋਂ ਨਾਈਨਟੀ ਏਟ ਇੱਥੋਂ ਲੈ ਕੇ, ਉਹ ਕੀ ਦਸਵੀਂ ਪਾਸ ਕੀਤੀ, ਪੱਗ ਬੰਨ੍ਹਣੀ ਨਹੀਂ ਆਉਂਦੀ, ਕਾਲਜ ਸਕੂਲੇ ਦੇ ਕੇਸ ਕਟਾ ਦੇਣੇ, ਬਹੁਤ ਕੇਸ ਕਟਾਏ।
ਜੀ। ਹੂੰ
ਹੁਣ YouTube channel, social media, ਇੰਨੀਆਂ ਕੁ ਮਤਲਬ ਵੀਡੀਓਜ਼ ਅਪਲੋਡ ਹੋ ਚੁੱਕੀਆਂ, ਜਿਹੜੇ ਛੋਟੇ ਬੱਚੇ ਉਹਨਾਂ ਨੂੰ ਬਹੁਤ ਸ਼ੌਂਕ ਜਾਗ ਗਿਆ।
ਹੂੰ।
ਛੋਟੇ ਛੋਟੇ ਬੱਚੇ ਅੱਠ ਅੱਠ ਸਾਲ ਦੇ, ਦਸ ਦਸ ਸਾਲ ਦੇ, ਉਹ ਪੱਗਾਂ ਆਪ ਬੰਨ੍ਹ ਰਹੇ ਆ।
ਜੀ।
ਸੋ ਬਹੁਤ ਵੱਡਾ ਮਤਲਬ ਇੱਕ ਨਾ ਚੇਂਜ ਆਈ ਹੈ, ਇੱਕ ਬਦਲਾਅ ਆਇਆ ਵੀ ਸਿੱਖੀ ਬਹੁਤ ਵਧੀਆ।
ਹੂੰ। ਅ, ਵਿਦੇਸ਼ਾਂ ਵਾਲੀ ਗੱਲ ਵਿੱਚੇ ਹੀ ਰਹਿ ਗਈ ਆਪਣੀ ਕਿ ਜੇ ਵਿਦੇਸ਼ਾਂ ਦੇ ਵਿੱਚ ਕਿੱਥੇ-ਕਿੱਥੇ ਹੁਣ ਤੱਕ ਤੁਸੀਂ?
ਹਾਂ, ਵਿਦੇਸ਼ਾਂ ਦੇ ਵਿੱਚ ਇੱਕ ਮੇਰਾ ਜੀ ਦੋ ਹਜ਼ਾਰ ਚੌਦਾਂ ਦੇ ਵਿੱਚ ਸੁਪਰੀਮ ਸਿੱਖ ਸੁਸਾਇਟੀ ਹੈ ਔਕਲੈਂਡ ਟਾਕਾਨੀਨੀ ਗੁਰਦੁਆਰਾ ਸਾਹਿਬ, ਉਹਨਾਂ ਨੇ ਮੈਨੂੰ ਦੋ ਹਜ਼ਾਰ ਚੌਦਾਂ ਵਿੱਚ ਉੱਥੇ ਬੁਲਾਇਆ ਸੀਗਾ, ਉੱਥੇ ਕੈਂਪ ਲਾਇਆ ਜੀ ਮੈਂ, ਡੇਢ ਕੁ ਮਹੀਨੇ ਦਾ ਕੈਂਪ ਸੀਗਾ, ਕਾਫੀ ਸਤਿਕਾਰ ਮਿਲਿਆ, ਕਾਫੀ ਹਾਂ ਕਾਫੀ ਬੱਚਿਆਂ ਨੇ ਉਹ ਪੱਗਾਂ ਸਿੱਖੀਆਂ।
ਹਾਂ। ਜੀ। ਹੂੰ ਹੂੰ। ਅੱਛਾ, ਦਸਤਾਰ ਸਿਖਲਾਈ ਕੈਂਪ ਜੀ। ਹੂੰ ਹੂੰ।
ਉਸ ਤੋਂ ਬਾਅਦ ਫਿਰ ਮੈਂ ਗੱਲ ਕਰ ਚੁੱਕਾ ਦੋ ਹਜ਼ਾਰ ਉੱਨੀ ਦੇ ਵਿੱਚ, ਅਤੇ ਜਿਹੜਾ ਮੇਰਾ ਪਹਿਲਾ ਟੂਰ ਸੀਗਾ ਵਿਦੇਸ਼ਾਂ ਦਾ ਦੋ ਹਜ਼ਾਰ ਬਾਰਾਂ ਦੇ ਵਿੱਚ ਥਾਈਲੈਂਡ ਸੀਗਾ, ਅਮੈਰੀਕਾ ਦੇ ਪਾਰਟੀ ਸੀਗੀ, ਅਤੇ ਉਹਨਾਂ ਨੇ ਉੱਥੇ ਬਾਅਦ 'ਚ ਮੈਨੂੰ ਚਾਰ ਪੰਜ ਵਿਆਹ 'ਤੇ ਹੋਰ ਵੀ ਬੁਲਾਇਆ ਥਾਈਲੈਂਡ।
ਹੂੰ ਹੂੰ। ਹੂੰ
ਮੇਰੇ ਕਾਫੀ ਹੁਣ ਖੈਰ ਜਾ ਨਹੀਂ ਹੁੰਦਾ, ਬਿਜ਼ੀ ਲਾਈਫ ਹੈ। ਅਤੇ ਉੱਥੇ ਮੈਂ ਫਸਟ ਟਾਈਮ ਮੈਂ ਪਲੇਨ ਦੇਖਿਆ ਕੀ ਹੈ, ਕੀ ਚੀਜ਼ ਹੈ, ਬੈਠਾ ਉੱਥੇ ਜਾ ਕੇ ਉਹਨਾਂ ਦੀ ਮੈਂ ਚਾਲੀ ਪੰਜਾਹ ਦੇ ਆਸ-ਪਾਸ ਪੱਗਾਂ ਸੀਗੀਆਂ, ਉੱਥੇ ਬੰਨ੍ਹ ਕੇ ਆਇਆ ਸੀਗਾ।
ਹੂੰ। ਜੀ। ਓਕੇ।
ਉਹ ਮੇਰਾ ਪਹਿਲਾ ਟੂਰ ਸੀਗਾ।
ਜਿੱਦਾਂ ਹਰ ਕਿਸੇ ਦਾ ਮੁਹਾਂਦਰਾ ਵੱਖਰਾ ਹੈ ਨਾ, ਹਰ ਕਿਸੇ ਦੀ ਬਾਡੀ ਸ਼ੇਪ ਅਲੱਗ ਹੈ, ਸਿਰ ਦਾ ਮੁਹਾਂਦਰਾ ਅਲੱਗ ਹੈ, ਕੱਪੜੇ ਦੀ ਸਿਲੈਕਸ਼ਨ, ਲੜ ਕਿੱਦਾਂ ਰੱਖਣੇ ਆ, ਕਿਹੜੀ ਪੱਗ ਜੱਚੂਗੀ ਫੇਸ ਤੇ ਕੀ, ਉਹ ਕਿੱਦਾਂ ਡਿਸਾਈਡ ਕਰਦੇ ਹੋ?
ਇਹ ਬਹੁਤ ਸੋਹਣਾ ਸਵਾਲ ਕੀਤਾ ਜੀ ਤੁਸੀਂ। ਇਹ ਨਾ ਐਕਸਪੀਰੀਅੰਸ ਹੋ ਜਾਂਦਾ, ਤਜਰਬਾ ਹੋ ਜਾਂਦਾ, ਪ੍ਰੈਕਟਿਸ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਹੂੰ ਹੂੰ।
ਜਿੱਦਾਂ ਕਈਆਂ ਦਾ ਸਿਰ ਵੱਡਾ, ਕਈਆਂ ਦਾ ਛੋਟਾ, ਕਿਸੇ ਦੇ ਸਾਢੇ ਸੱਤ ਚੋਂ ਛੇ ਲੜ ਆਉਂਦੇ, ਕਿਸੇ ਦੇ ਸਾਢੇ ਸੱਤ ਚੋਂ ਪੰਜ ਲੜ ਹੀ ਆਉਂਦੇ ਆ।
ਜੀ। ਹੂੰ ਹੂੰ। ਅੱਛਾ।
ਉਹਦੇ ਵਿੱਚ ਮੈਟਰ ਕਰਦਾ ਸਿਰ ਦਾ ਸਾਈਜ਼, ਕੱਪੜੇ ਦੀ ਮੋਟਾਈ, ਠੀਕ ਹੈ, ਅਤੇ ਪਾਣੀ ਦਾ ਵੱਧ ਘੱਟ ਲੱਗਣਾ, ਠੀਕ ਹੈ ਜੀ, ਅਤੇ ਬੰਨ੍ਹਣ ਵੇਲੇ ਪੱਗ ਟਾਈਟ ਜਾਂ ਢਿੱਲੀ ਬੰਨ੍ਹਣਾ, ਇਹ ਚਾਰ ਕਾਰਨ ਆ ਜਿਹਦੇ ਕਰਕੇ ਲੜਾਂ ਦਾ ਫਰਕ ਪੈਂਦਾ।
ਓਕੇ। ਹੂੰ ਹੂੰ। ਹੂੰ ਹੂੰ। ਅੱਛਾ, ਓਕੇ। ਹੂੰ।
ਕਈ ਕਹਿੰਦੇ ਨੇ ਮੈਂ ਪੱਗ ਉਹੀ ਸੇਮ ਲੈ ਕੇ ਆਇਆ, ਉਹੀ ਸਾਈਜ਼, ਉਹੀ ਰੰਗ, ਉਹੀ ਕੱਪੜਾ, ਉਹੀ ਮੇਰਾ ਸਿਰ ਹੈ, ਉਹੀ ਸੈਟਿੰਗ ਹੈ।
ਓਕੇ।
ਉਹਦੇ ਵਿੱਚ ਕੀ ਹੁੰਦਾ, ਮੈਂ ਜਿਹੜੀਆਂ ਚਾਰ ਗੱਲਾਂ ਕਹੀਆਂ, ਕੱਪੜੇ ਦਾ ਮੋਟਾ ਜਾਂ ਪਤਲਾ ਹੋਣਾ, ਠੀਕ ਹੈ, ਪਾਣੀ ਦਾ ਵੱਧ ਘੱਟ ਲੱਗਣਾ, ਪੱਗ ਟਾਈਟ ਜਾਂ ਢਿੱਲੀ ਬੰਨ੍ਹ ਹੋਣਾ, ਠੀਕ ਹੈ ਜੀ।
ਹੂੰ। ਹੂੰ।
ਇਹ ਤਿੰਨ ਚਾਰ ਗੱਲਾਂ ਉਹਦੇ ਕਰਕੇ ਜਿਹੜਾ ਨਾ ਫਰਕ ਪੈ ਜਾਂਦਾ। ਹੁਣ ਸਾਨੂੰ ਕਈ ਕਹਿੰਦੇ ਆ ਜੀ ਤੁਹਾਨੂੰ ਕਿੱਦਾਂ ਤੁਸੀਂ ਸਾਰਾ ਦਿਨ ਇੱਦਾਂ, ਸਾਡੀ ਸਾਡੀ ਤਾਂ ਇੱਕੋ ਪੱਗ ਨਹੀਂ ਕਾਬੂ ਆਉਂਦੀ, ਕਦੀ ਲੜ ਵੱਧ ਗਿਆ, ਕਦੀ ਘੱਟ ਗਿਆ।
ਹੂੰ। ਹਾਂ, ਹਾਂ। ਨਾਲੇ ਉਹ ਮੈਨੂੰ ਪਤਾ ਵੀ ਇੱਦਾਂ ਖਿੱਚਣਾ ਵੀ ਹੁੰਦਾ ਬਰਾਬਰ, ਹੈ ਨਾ?
ਹਾਂ, ਅਤੇ ਤੁਸੀਂ ਸਾਰਾ ਦਿਨ ਸੌ ਸੌ ਪੰਜਾਹ ਪੰਜਾਹ ਪਗੜੀਆਂ ਬੰਨ੍ਹਦੇ ਹੋ, ਤੁਹਾਨੂੰ ਕਿੱਦਾਂ ਅੰਦਾਜ਼ਾ ਹੋ ਜਾਂਦਾ?
ਹਾਂ।
ਅਸੀਂ ਕੱਪੜੇ ਨੂੰ ਜਦੋਂ ਹੱਥ ਲਗਾਉਂਦੇ ਹਾਂ ਅਤੇ ਮੋਢੇ ਉੱਪਰ ਰੱਖਦੇ ਹਾਂ, ਸਾਈਜ਼ ਪਤਾ ਲੱਗ ਜਾਂਦਾ ਸਾਨੂੰ, ਕਿਉਂਕਿ ਆਮ ਤੌਰ 'ਤੇ ਮੈਂ ਖੜ੍ਹਾ ਹੋ ਕੇ ਪੱਗ ਬੰਨ੍ਹਦਾ।
ਹੂੰ। ਓਹ! ਅੱਛਾ। ਹੂੰ, ਹੂੰ।
ਸਾਨੂੰ ਕੱਪੜੇ ਦੀ ਕੁਆਲਿਟੀ, ਸਿਰ ਦਾ ਸਾਈਜ਼ ਅਤੇ ਜੋ ਕੱਪੜੇ ਦੀ ਆ ਮਿਣਤੀ ਹੁੰਦੀ ਆ, ਉਹ ਤੋਂ ਪੂਰਾ ਅੰਦਾਜ਼ਾ ਹੋ ਜਾਂਦਾ।
ਹੂੰ। ਅੱਛਾ।
ਉਹ ਕਹਿੰਦੇ ਜੀ ਤੁਹਾਨੂੰ ਕਿੱਦਾਂ ਪਤਾ ਲੱਗ ਗਿਆ, ਤੁਸੀਂ ਤਾਂ ਪੱਗ ਸਾਡੀ ਹਰੇਕ ਸਾਡੀ ਕੀ ਅਤੇ ਸਾਡੇ ਸਾਹਮਣੇ ਤੁਸੀਂ ਵੀਹ ਵੀਹ ਤੀਹ ਤੀਹ ਪੱਗਾਂ ਬੰਨ੍ਹਤੀਆਂ ਅਤੇ ਤੁਸੀਂ ਤਾਂ ਸਾਰਿਆਂ ਦੇ ਲੜ ਪੂਰੇ ਪੂਰੇ ਹੀ ਆ।
ਹੂੰ।
ਇਹ ਸੋ ਪ੍ਰੈਕਟਿਸ ਦੀ ਗੱਲ ਹੈ ਜੀ, ਇੱਕ ਉਹ ਵਾਹਿਗੁਰੂ ਦੀ ਕਿਰਪਾ। ਔਰ ਨਿਊਜ਼ੀਲੈਂਡ ਦੇ ਵਿੱਚ ਮੈਂ ਉਹਨਾਂ ਨੇ ਮੈਨੂੰ ਕਿਹਾ ਸੀ ਤੁਸੀਂ ਫਾਸਟ ਕਿੰਨੀ ਤੋਂ ਕਿੰਨੀ ਜਲਦੀ ਪੱਗ ਬੰਨ੍ਹ ਸਕਦੇ ਹੋ।
ਅੱਛਾ।
ਮੈਂ ਉੱਥੇ ਐਵਨਡੇਲ ਗੁਰਦੁਆਰਾ ਸਾਹਿਬ ਨਾ ਨਿਊਜ਼ੀਲੈਂਡ, ਉੱਥੇ ਮੈਂ ਪੰਦਰਾਂ ਸੈਕਿੰਡ 'ਚ ਪੱਗ ਬੰਨ੍ਹ ਕੇ ਦਿਖਾਈ ਜੀ, ਪੰਜ ਰਨ।
ਪੰਦਰਾਂ ਸੈਕਿੰਡ 'ਚ? ਲੋਕੀ ਮੈਂ ਕਹਿੰਦੀ ਹਾਂ ਵੀ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਨਹੀਂ ਸੂਤ ਆਉਂਦੀ, ਹੈ ਨਾ?
ਹਾਂਜੀ ਹਾਂਜੀ, ਹਾਸੇ ਵਾਲੀ ਗੱਲ ਹੈ ਜੀ, ਮੇਰੇ ਵਿਆਹ ਤੋਂ ਮੇਰੇ ਕੋਲ ਨਹੀਂ ਅੱਧਾ ਘੰਟਾ ਵੱਜੀ।
ਕਿਆ ਬਾਤ ਹੈ। <laughs> ਉਦੋਂ ਤੁਸੀਂ ਕਨਫਿਊਜ਼ ਹੋ ਗਏ ਸੀ।
ਹਾਂਜੀ, ਨਰਵਸ ਹੋ ਜਾਂਦਾ, ਹੋਰ ਸੋਹਣੀ ਬੰਨ ਹੋਵੇ, ਹੋਰ ਸਮਾਂ ਉਹਦਾ ਫਿਰ ਉਹ ਇੱਦਾਂ ਹੀ ਹੁੰਦਾ।
ਤੁਹਾਨੂੰ ਸੀਗਾ ਕਿ ਥੋੜਾ ਹੋਰ ਸਮਾਂ ਲੈ ਲਿਆ ਜਾਏ। <laughs> ਇਸੇ ਕਰਕੇ ਲਾੜੇ ਬਣਵਾਉਣ ਆਉਂਦੇ ਆ।
ਇਸੇ ਕਰਕੇ ਹੀ ਲਾੜੇ ਬੁਕਿੰਗ ਕਰਾਉਂਦੇ ਜੀ, ਤੁਸੀਂ ਸਾਡੇ ਪੱਗ ਬੰਨ੍ਹਣ ਤੁਸੀਂ ਆਉਣਾ ਜੀ।
ਓਕੇ।
ਕਈ ਸੋਹਣੀ ਪੱਗ ਬੰਨ੍ਹ ਵੀ ਲੈਂਦੇ, ਫੋਟੋ ਦਿਖਾਣ ਕੇ ਮੈਂ ਕਹਿੰਦਾ ਯਾਰ ਤੂੰ ਤਾਂ ਬਹੁਤ ਸੋਹਣੀ ਬੰਨੀ ਹੋਈ।
ਹਾਂ, ਅੱਜ ਨਹੀਂ ਬੰਨੀ ਜਾਣੀ ਤੁਹਾਡੇ ਵਾਂਗ।
ਉਹ ਕਹਿੰਦੇ ਨਹੀਂ ਜੀ ਇਹ ਅੱਜ ਨਹੀਂ, ਵਿਆਹ 'ਤੇ ਨਹੀਂ ਬੰਨੀ ਜਾਣੀ ਜਾਂ ਅੱਜ ਨਹੀਂ ਬੰਨੀ, ਕਿ ਮੌਕੇ 'ਤੇ ਬੁਲਾ ਲੈਂਦੇ, ਅੱਜ ਬੰਨ੍ਹ ਕੇ ਜਾਓ।
ਹੂੰ ਹੂੰ। ਸੋ ਜੀ, ਅੱਜ ਦੇ ਇਸ ਪ੍ਰੋਗਰਾਮ ਮੇਰੀ ਕਲਾ ਦੇ ਵਿੱਚ ਅਸੀਂ ਦਸਤਾਰ ਬੰਨਣ ਵਾਲੇ, ਇਸ ਖੂਬਸੂਰਤ ਕਲਾ ਨੂੰ ਸਹੇਜ ਕੇ ਰੱਖਣ ਵਾਲੇ ਅ, ਕਰਨੈਲ ਸਿੰਘ ਹੁਰਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਈ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਫਿਰ ਤੋਂ ਮੇਰੀ ਕਲਾ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਕਲਾਕਾਰ ਦੇ ਨਾਲ ਤੁਹਾਡੀ ਮੁਲਾਕਾਤ ਜਲਦੀ ਕਰਾਵਾਂਗੇ। ਤਦ ਤੱਕ ਲਈ ਦੇਖਦੇ ਰਹੋ DD Punjabi.